ਪਹਿਲਾਂ ਤਾਂ ਮਹਾਰਾਣੀ ਪਰਨੀਤ ਕੌਰ ਜੀ ਦਾ, ਸੰਜੀਵ ਸ਼ਰਮਾ ਜੀ ਦਾ ਬਹੁਤ-ਬਹੁਤ ਧੰਨਵਾਦ ਕਿ ਇਹਨਾਂ ਨੇ ਘਰੇ ਆ ਕੇ ਇੰਨਾ ਪਿਆਰ ਆਸ਼ੀਰਵਾਦ ਦਿੱਤਾ। ਜਿਵੇਂ ਉੱਪਰੋਂ ਹਾਈ ਕਮਾਂਡ ਦਾ ਤੇ ਪੂਰੇ ਲੋਕਲ ਲੀਡਰਸ਼ਿਪ ਦਾ ਹੁਕਮ ਸੀ ਵੀ ਬੀਜੇਪੀ ਦੇ ਨਾਲ ਜੁੜ ਕੇ ਤੇ ਮਹਾਰਾਣੀ ਪਰਨੀਤ ਕੌਰ ਜੀ ਦੇ ਨਾਲ ਇਲੈਕਸ਼ਨ 'ਚ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਪੂਰੀ ਸਪੋਰਟ ਦਿਲੋਂ ਤਨੋਂ ਮਨੋਂ ਤਨੋਂ ਸਾਰੇ ਤਰੀਕੇ ਨਾਲ ਉਹਨਾਂ ਨੂੰ ਅਸੀਂ ਜਿਤਾ ਕੇ ਭੇਜਾਂਗੇ। ਜਿਹੜੀ ਪਰਿਵਾਰ ਦੀ ਗੱਲ ਹੈ, ਦੇਖੋ ਪਰਿਵਾਰ ਪੂਰਾ ਦਿਲੋਂ ਅੱਜ ਅਸੀਂ ਬੀਜੇਪੀ ਮਹਾਰਾਣੀ ਪਰਨੀਤ ਕੌਰ ਜੀ ਦੇ ਨਾਲ ਸ਼ਾਮਲ ਹੋ ਗਏ ਹਾਂ। ਸੰਜੀਵ ਸ਼ਰਮਾ ਜੀ ਦੇ ਰਹਿਨੁਮਾਈ 'ਚ ਨਾਲ ਅਸੀਂ ਲੈ ਕੇ ਅੱਗੇ ਬੀਜੇਪੀ ਨੂੰ ਵਧਾਵਾਂਗੇ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਮਹਾਰਾਣੀ ਸਾਹਿਬ ਉੱਪਰ ਜਿੱਥੇ ਮਿਨਿਸਟਰੀ ਦੇ ਵਿੱਚ ਆਉਣ ਤੇ ਉਰੇ ਪਟਿਆਲੇ ਲਈ ਹੋਰ ਪੰਜਾਬ ਲਈ ਖੁੱਲ੍ਹ ਕੇ ਕੰਮ ਕਰ ਸਕਣ। ਜਿਵੇਂ ਇਹਨਾਂ ਨੇ ਪਹਿਲਾਂ ਵੀ ਬਹੁਤ, ਚਾਹੇ ਪਾਰਟੀ ਜਾਂ ਸਰਕਾਰ ਕੋਈ ਵੀ ਹੈ, ਪਰ ਇਹਨਾਂ ਦੀ ਸੋਚ ਹਮੇਸ਼ਾ ਕੰਮ ਕਰਨ ਦੀ ਰਹੀ ਹੈ ਤੇ ਜਦੋਂ ਪਾਵਰ ਮਿਲੇਗੀ ਤਾਂ ਹੋਰ ਖੁੱਲ੍ਹ ਕੇ ਪਟਿਆਲੇ ਲਈ ਇਹ ਕੰਮ ਕਰ ਸਕਣਗੇ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਪਟਿਆਲਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਬੀਜੇਪੀ ਨੂੰ ਤੇ ਮਹਾਰਾਣੀ ਪਰਨੀਤ ਕੌਰ ਜੀ ਨੂੰ ਖੁੱਲ੍ਹੇ ਦਿਲ ਨਾਲ ਵੋਟਾਂ ਪਾਉਣ ਤੇ ਉਹਨਾਂ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਭੇਜਣ।
Thank you ਜੀ।
ਕੋਈ ਔਰ ਇਹ ਹੈ ਵੀ ਕਿਰਦਾਰ ਨਾਲ ਖੜਨ ਵਾਲਾ ਪਰਿਵਾਰ।
ਜੀ।
ਹਾਂਜੀ।
ਤੇ ਕਿਸ ਤਰ੍ਹਾਂ ਮਹਾਰਾਣੀ ਸਾਹਿਬ, ਲੋਕ ਸਭਾ ਦੀਆਂ ਸਰਗਰਮੀਆਂ ਕਿਸ ਤਰ੍ਹਾਂ ਚੱਲ ਰਹੀਆਂ ਚੋਣਾਂ ਦੀਆਂ ਤੁਹਾਡੀਆਂ ਜੀ?
ਦਿਨ ਪਰ ਦਿਨ ਵਧੀਆ ਹੀ ਹੋਈ ਜਾ ਰਹੀਆਂ ਨੇ।
ਜੀ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ ਤੇ ਜੀ, ਤੁਸੀਂ ਅੱਜ ਆਏ ਹੋ?
ਬਸ ਇੱਕ ਤਾਂ ਧੰਨਵਾਦ ਔਰ ਸਾਰਿਆਂ ਨੂੰ ਅਪੀਲ ਕਿ ਵੋਟ ਔਰ ਸਪੋਰਟ ਕਰਨ, ਆਪਣੇ ਬੱਚਿਆਂ ਦਾ ਭਵਿੱਖ ਬਣਾਉਣ, ਆਪਣੇ ਦੇਸ਼ ਦਾ ਭਵਿੱਖ ਬਣਾਉਣ।
ਜੀ।
ਇੱਕ ਮਹਾਰਾਣੀ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਲੋਕਾਂ ਨੂੰ ਲੱਖ ਰੁਪਏ ਜਿਹੜਾ ਸਾਲ ਦਾ ਦੇਣ ਦਾ ਐਲਾਨ ਕਰ ਰਹੀ ਹੈ ਚੋਣਾਂ ਨੂੰ ਲੈ ਕੇ, ਤੇ ਤੁਸੀਂ ਲੰਬਾ ਸਮਾਂ ਕਾਂਗਰਸ 'ਚ ਕੰਮ ਕਰਦਾ ਹੈ, ਵੀ ਫੋਕੇ ਦਾਅਵੇ ਕਰਦੀ ਹੈ ਕਾਂਗਰਸ ਜੀ?
ਇਹ ਤਾਂ ਪਹਿਲੀ ਵਾਰ ਇਹੋ ਜਿਹਾ ਦਾਅਵਾ ਕੀਤਾ, ਇਹ ਜ਼ਰੂਰ ਫੋਕਾ ਹੈ।
Thank you, thank you ਮਹਾਰਾਣੀ ਸਾਹਿਬ।